ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ।
ਕਾਲਾ ਹੁਆ, ਕਾਲਾ ਨਹੀਂ ਕਹਿਣਾ, ਕਾਲਾ ਹੀ ਬੋਲਣਾ।
ਕਾਲ ਕਾਲਾ।
ਕਾਲਾ ਹੁਆ ਸਿਆਹ।
ਖੰਨਲੀ ਧੋਤੀ ਉਜਲੀ ਨਾ ਹੋਵਈ।
ਖੰਨਲੀ, ਥੋੜਾ ਜਿਹਾ ਕਸ ਕੇ ਬੋਲਣਾ ਤੇ ਟਿੱਪੀ ਹੈ। ਖੰਨਲੀ ਧੋਤੀ ਉਜਲੀ ਨਾ ਹੋਵਈ।
ਖੰਨਲੀ
ਜੇ ਸੌ ਧੋਵਣ ਪਾਹੁ।
ਜੇ ਸੌ ਧੋਵਣ ਪਾ।
ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾਹੁ। ਨਾਨਕ ਮੈਲ ਨ ਲੱਗਈ, ਨਾ ਫਿਰ ਜੋਨੀ ਪਾਹੁ। ਮਹੱਲਾ ਤੀਜਾ। ਚਹੁ ਜੁਗੀ ਚਹੁ ਜੁਗੀ ਕਾਲ ਕਾਲੀ ਕਾਂਢੀ, ਇਕ ਉੱਤਮ ਪਦਵੀ ਇਸ ਜੁਗ ਮਾਹਿ। ਗੁਰਮੁਖ ਹਰ ਕੀਰਤ ਫਲ ਪਾਈਐ ਪਾਈਐ, ਜਿਨ ਕੋ ਹਰ ਲਿਖ ਪਾਹਿ। ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰ ਉਚਰੈ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰ ਉਚਰਹਿ।
ਹਰ ਭਗਤੀ ਮਾਹੇ ਸਮਾਹਿ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ, ਮੁਖ ਬੋਲੀ ਹਰ ਹਰ ਭਲੀ ਬਾਣ। ਹਰ ਗੁਣ ਗਾਵਾ ਹਰ ਨਿਤ ਚਵਾ, ਗੁਰਮਤੀ ਹਰ ਰੰਗ ਸਦਾ ਮਾਣ।
ਹਰ ਗੁਣ ਗਾਵਾ ਹਰ ਨਿਤ ਚਵਾ, ਗੁਰਮਤੀ ਹਰ ਰੰਗ ਸਦਾ ਮਾਣ।
ਹਰ ਜਪ ਜਪ ਔਖਦ ਖਾਧਿਆ, ਸਭ ਰੋਗ ਗਵਾਤੇ ਦੁੱਖਾ ਘਾਣ।
ਦੁਖਾ ਘਾਣ।
ਜਿਨਾ ਸਾਸ ਗਿਰਾਸ ਨਾ ਵਿਸਰੈ, ਸੇ ਹਰ ਜਾਨ ਪੂਰੇ ਸਹੀ ਜਾਣ। ਜੋ ਗੁਰਮੁਖ ਹਰ ਆਰਾਧ ਦੇ, ਤਿਨ ਚੂਕੀ ਜਮ ਕੀ ਜਗਤ ਕਾਣ।
ਸ਼ਲੋਕ ਮਹੱਲਾ ਤੀਜਾ।
ਨਾਨਕ ਗੁਰ ਪ੍ਰਸਾਦੀ
ਰੇ ਜਨ ਉਥਾਰੈ ਦੱਬੇ ਓਹ, ਸੁਤਿਆ ਗਈ ਵਿਹਾਏ।
ਚਿਰ ਬਸੀ।
ਸਤਿਗੁਰ ਕਾ ਸ਼ਬਦ ਸੁਣ ਨ ਜਾਗਿਓ। ਸਤਿਗੁਰ ਕਾ ਸ਼ਬਦ ਸੁਣ ਨ ਜਾਗਿਓ। ਅੰਤਰ ਨ ਉਪਜਿਓ ਚਾਉ, ਸਰੀਰ ਜਲਾਉ ਗੁਣ ਬਾਹਰਾ। ਜੋ ਗੁਰ ਕਾਰ ਨ ਕਮਾਏ, ਜਗਤ ਜਲੰਦਾ ਡਿਠ ਮੈਂ ਹਉਮੈ ਦੂਜੈ ਭਾਏ। ਨਾਨਕ ਗੁਰ ਸਰਣਾਈ ਉਬਰੇ, ਸਚ ਮਨ ਸ਼ਬਦ ਧਿਆਏ। ਮਹੱਲਾ ਤੀਜਾ। ਸ਼ਬਦ ਰਤੇ ਹਉਮੈ ਗਈ, ਸੋਭਾਵੰਤੀ ਨਾਰ। ਪਿਰ ਕੈ ਭਾਣੈ ਸਦਾ ਚੱਲੈ, ਤਾ ਬਨਿਆ ਸੀਗਾਰ। ਸੇਜ ਸੁਹਾਵੀ ਸਦਾ ਪਿਰ ਰਾਵੈ, ਹਰ ਵਰ ਪਾਇਆ ਨਾਰ।
ਨਾ ਹਰ ਮਰੈ ਨਾ ਕਦੇ ਦੁਖ ਲਾਗੈ, ਸਦਾ ਸੁਹਾਗਣ ਨਾਰ। ਨਾਨਕ ਹਰ ਪ੍ਰਭ ਮੇਲ ਲਈ, ਗੁਰ ਕੈ ਹੇਤ ਪਿਆਰ। ਪੌੜੀ। ਜਿਨਾ ਗੁਰ ਗੋਪਿਆ ਆਪਣਾ, ਤੇ ਨਰ ਬੁਰਿਆਰੀ, ਤੇ ਨਰ ਬੁਰਿਆਰੀ। ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ, ਪਾਪਿਸ਼ਟ ਹਤਿਆਰੀ। ਇਹ ਪਾਪ ਸੱਟ ਨਹੀਂ ਕਹਿਣਾ, ਪਾਪਿਸ਼ਟ ਉਚਾਰਨ ਕਰਨਾ, ਪਾਪਿਸ਼ਟ ਹਤਿਆਰੀ। ਉਹ ਘਰ ਘਰ ਫਿਰ ਹੈ ਕੁਸੁੱਧ ਮਨ, ਜਿਉ ਧਰ ਕਟ ਨਾਰੀ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ, ਉਹ ਹੀ ਉਚਾਰਨ ਕਰਨਾ, ਉਹ ਨਹੀਂ ਕਹਿਣਾ। ਉਹ ਹੀ ਘਰ ਘਰ ਫਿਰੈ, ਇੱਥੇ ਠਮਕ, ਕੁਸੁੱਧ ਮਨ, ਕੁਸੁੱਧ ਦੇ ਕੱਕੇ ਦੇ ਵੀ ਔਂਕੜ ਹੈ, ਕੁਸੁੱਧ ਉਚਾਰਨ ਕਰਨਾ, ਕੁਸੁੱਧ ਮਨ, ਇੱਥੇ ਵਿਸਰਾਮ। ਜਿਉ ਧਰਕਟ ਉਚਾਰਨ ਕਰਨਾ, ਧਰਕਟ ਨਹੀਂ ਕਹਿਣਾ, ਜਿਉ ਧਰਕਟ ਨਾਰੀ। ਵੱਡ ਭਾਗੀ ਸੰਗਤ ਮਿਲੇ ਗੁਰਮੁਖ ਸਵਾਰੀ, ਇਹ ਮਿਲੇ ਪਦ ਤੇ ਵਿਸਰਾਮ ਹੈ। ਹਰ ਮੇਲੋ ਸਤਿਗੁਰ ਦਇਆ ਕਰ, ਗੁਰ ਕਉ ਬਲਿਹਾਰੀ।
ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਣਾ ਮਿਟ ਗਿਆ, ਕਾਲੈ ਕਾ ਕਿਛ ਨ ਬਸਾਏ।
ਕਾਲੈ ਕਾ, ਕਾਲ ਦਾ, ਕਾਲੈ ਕਾ ਕਿਛ ਨਾ ਬਸਾਏ।
ਜੰਮਣ ਮਰਣਾ ਮਿਟ ਗਿਆ, ਕਾਲੈ ਕਾ ਕਿਛ ਨ ਬਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕਉ।
ਇਹ ਤਿੰਨ ਪਾਠ ਸ਼ੁੱਧ ਪਾਠ ਹੈ, ਟਿੱਪੀ ਤੋਂ ਰਹਿਤ। ਨਾਨਕ ਹਉ ਬਲਿਹਾਰੀ ਤਿੰਨ ਕਉ, ਮੇਰੀ ਪੋਥੀ 'ਚ ਤਿੰਨ ਛਪਿਆ ਸੀ ਟਿੱਪੀ ਨਾਲ, ਪਰ ਤਿੰਨ ਪਾਠ ਪ੍ਰਾਤਨ ਸਰੂਪਾਂ ਦੇ ਵਿੱਚ ਹੈ ਟਿੱਪੀ ਤੋਂ ਰਹਿਤ।
ਨਾਨਕ ਹਉ ਬਲਿਹਾਰੀ ਤਿਨ ਕਉ, ਜੋ ਚੱਲਣ ਸਤਿਗੁਰ ਭਾਏ। ਮਹੱਲਾ ਤੀਜਾ। ਬਿਨ ਸਬਦੈ ਸੁਧ ਨ ਹੋਵਈ, ਜੇ ਅਨੇਕ ਕਰੇ ਸੀਗਾਰ। ਫਿਰ ਕੀ ਸਾਰ ਨ ਜਾਣਈ, ਦੂਜੈ ਭਾਇ ਪਿਆਰ। ਸਾ ਕੁਸੁੱਧ ਸਾ ਕੁਲਖਣੀ, ਨਾਨਕ ਨਾਰੀ ਵਿੱਚ ਕੁਨਾਰ।
ਜੀ ਸਾ ਕੁਸੁੱਧ ਸਾ ਕੁਲੱਖਣੀ, ਇੱਥੇ ਵਿਸਰਾਮ ਹੈ। ਨਾਨਕ ਪਦ ਤੇ ਯਮਕ ਲਾ ਕੇ ਨਾਨਕ ਨਾਰੀ ਵਿੱਚ ਕੁਨਾਰ।
ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਰਾ, ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨ ਸਰਾਤ, ਤਿਨ ਹਉ ਕੁਰਬੈਣੀ।
ਜਿਨਾ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਾਨ ਦੇਖਾ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।